ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਸੰਗਤਾਂ ਨੂੰ।
ਵਧਾਈਆਂ। ਗੁਰਦੁਆਰਾ ਸ਼੍ਰੀ ਹੱਟ ਸਾਹਿਬ, ਜਿਹੜੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਹਨਾਂ ਵੱਟਿਆਂ ਨਾਲ ਤੇਰਾਂ ਤੇਰਾਂ ਮੁਖੋਂ ਉਚਾਰਨ ਕਰਕੇ ਸੱਚਾ ਸੌਦਾ ਕੀਤਾ ਸੀ। ਸੱਚਾ ਸੌਦਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਹੱਟ ਸਾਹਿਬ ਵਿਖੇ ਜਿਹੜੇ ਵੱਟੇ ਉੱਤੇ ਹਜੇ ਵੀ ਉਸ ਸਥਾਨ ਤੇ ਸੁਭਾਏਮਾਨ। ਸਾਰੀਆਂ ਸੰਗਤਾਂ ਦਰਸ਼ਨ ਕਰੋ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ। ਸਾਰਿਆਂ ਨੂੰ ਵਧਾਈਆਂ ਤੇ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਦਰਸ਼ਨ ਜ਼ਰੂਰ ਕਰਵਾਓ। ਗੁਰਦੁਆਰਾ ਹੱਟ ਸਾਹਿਬ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੋਦੀਖਾਨੇ ਦੇ ਵਿੱਚ ਇੱਕ ਸੱਚਾ ਸੌਦਾ ਤੇ ਨੌਕਰੀ ਕੀਤੀ। ਭਾਈ ਮਰਦਾਨੇ ਨੂੰ ਆਪਣਾ ਭਰਾ ਬਣਾ ਕੇ ਇਸ ਸਥਾਨ ਤੇ ਨਾਲ ਨੌਕਰੀ ਦੇ ਉੱਤੇ ਜਿਹੜਾ ਕਿ ਉਹਨਾਂ ਨੂੰ ਗੱਦੀ ਤੇ ਬਿਠਾਇਆ ਤੇ ਆਪ ਤੱਕੜ ਦੇ ਨਾਲ ਤੇਰਾਂ ਤੇਰਾਂ ਤੋਲੀਆਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲਾਂ ਮੁਖੋਂ ਉਚਾਰਨ ਕਰਕੇ ਤੱਕੜ ਭਰ ਭਰ ਕੇ ਇੱਕ ਇੱਕ ਦਾ ਨਾਂ ਜਪ ਕੇ ਛੇ ਵਾਰ ਤੱਕੜ ਜਿਹੜੇ ਪਾਏ। ਭਾਈ ਮਰਦਾਨੇ ਦੇ ਪੁੱਛਣ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਸਿਆ ਕਿ ਇੱਕ ਇੱਕ ਓੰਕਾਰ। ਉਸ ਤੋਂ ਬਾਅਦ ਸੱਤ ਦਾ ਨਾਮ ਦੋ ਵਾਰੀ ਲਿਆ, ਸੱਤ ਦਾ ਨਾਮ ਸੱਚਾ ਸੌਦਾ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜਾ ਨੌ ਦਾ ਉਚਾਰਨ ਕੀਤਾ ਤੇ ਜਦੋਂ ਨੌ ਦਾ ਉਚਾਰਨ ਵਾਰ-ਵਾਰ ਕੀਤਾ ਤਾਂ ਮਰਦਾਨੇ ਨੇ ਕਲਮ ਰੱਖਤੀ, ਕਹਿੰਦਾ ਮਹਾਰਾਜ ਤੁਹਾਡਾ ਜਿਹੜਾ ਹਿਸਾਬ ਕਿਤਾਬ ਪਾਤਸ਼ਾਹ ਜੀ ਉਹ ਮੈਨੂੰ ਨਹੀਂ ਆਉਂਦਾ, ਤੁਸੀਂ ਆਪ ਹੀ ਕਰ ਲਓ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਸਿਆ ਕਿ ਨੌ ਨੂੰ ਚਾਰ ਵਾਰ ਉਚਾਰਿਆ, ਇੱਕ ਇੱਕ ਓੰਕਾਰ, ਸੱਤ ਸੱਚ ਤੇ ਨੌ ਜਿਹੜਾ ਹੈਗਾ ਰੱਬ ਦਾ ਨਾਂ, ਇੱਕ ਸੱਚਾ ਨਾਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੁਖੋਂ ਉਚਾਰਨ ਕੀਤਾ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸਭ ਤੇਰਾ, ਤੇਰਾ ਤੁਝ ਕੋ ਸੌਂਪ ਦਿਆ ਤੋ ਕਿਆ ਲਾਗੇ ਮੇਰਾ।
ਜਪੂਗਾ ਉਹਨੂੰ ਕਦੇ ਘਾਟਾ ਨਹੀਂ ਪੈਣਾ। ਉਸ
ਇਹ ਬਚਨ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੁਖੋਂ ਤੇਰਾਂ ਤੇਰਾਂ ਦਾ ਸਭ ਉੱਥੇ ਹੱਟ ਦੇ ਉੱਪਰ ਤੱਕੜ ਭਰ ਭਰ ਕੇ ਤੋਲੇ ਤੇ ਜਦੋਂ ਹਿਸਾਬ ਕਿਤਾਬ ਕਰਿਆ ਕਰਨ ਸਭ ਬਰਾਬਰ ਆਇਆ ਕਰੇ। ਗੁਰੂ ਨਾਨਕ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹੀ ਆ।
ਇਸ ਹੱਟ
ਹੱਟ ਸਾਹਿਬ ਗੁਰਦੁਆਰੇ ਦੇ ਤੁਸੀਂ ਦਰਸ਼ਨ ਕੀਤੇ ਆ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਚਰਨ ਪਾ ਕੇ ਇਸ ਨਗਰ ਨੂੰ ਪਵਿੱਤਰ ਕੀਤਾ ਤੇ ਉਹਨਾਂ ਤੁਸੀਂ ਵੱਟਿਆਂ ਦੇ ਵੀ ਦਰਸ਼ਨ ਕੀਤੇ ਆ, ਜਿਹੜੇ ਕਿ ਗੁਰੂ ਸਾਹਿਬ ਜੀ ਦੇ ਹੱਥ ਛੋਹ ਇਹ ਵੱਟੇ ਆ, ਜਿਨ੍ਹਾਂ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਚਾ ਸੌਦਾ ਕੀਤਾ ਸੀ। ਸੱਚਾ ਸੌਦਾ ਤੇਰਾ ਤੇਰਾ ਕਹਿ ਕੇ ਜੋ ਕੁਛ ਹੈ ਸਭ ਤੇਰਾ ਉਹ ਕੀਤਾ ਸੀ। ਸੋ
ਗੁਰੂ ਨਾਨਕ ਪਾਤਸ਼ਾਹ ਦੀ ਬੇਰੀ ਆ ਤੇ ਸੰਗਤੋਂ ਆਪਾਂ ਨੂੰ ਬੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਰੀ ਦੇ ਮਿਲ ਗਏ ਆ। ਘਰੇ ਜਾਵਾਂਗੇ, ਇਹਨਾਂ ਬੀਆਂ ਨੂੰ ਆਪਾਂ ਹੁਣ ਲਾਵਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਜਿਹੜੀ ਕਿਰਪਾ ਨਗਰ ਖੇੜੇ ਸਾਰੇ ਕਿਤੇ ਰਹੂਗੀ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਆ। ਇਹ ਉਹ ਸਥਾਨ ਆ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਵਸਾਇਆ ਹੋਇਆ ਸਥਾਨ ਆ। ਇਸ ਸਥਾਨ ਦੇ ਉੱਪਰ ਬੋਧੀਆਂ ਦਾ ਵੀ ਕਬਜ਼ਾ ਰਿਹਾ ਵਾ, ਕਿਉਂਕਿ ਪਹਿਲਾਂ ਉਹਨਾਂ ਦੀ ਜ਼ਿਆਦਾ ਇਸ ਜਗ੍ਹਾ ਦੇ ਉੱਪਰ ਹੁੰਦੀ ਸੀ।
ਸੰਗਤਾਂ ਨੂੰ ਆਪਾਂ ਅੱਜ ਦਰਸ਼ਨ ਕਰਾਉਣ ਲੱਗੇ ਆ ਬਹੁਤ ਵੱਡੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ। ਸ਼ੇਅਰ ਜ਼ਰੂਰ ਕਰ ਦਿਓ ਤੇ ਆਪਦੀਆਂ ਹਾਜ਼ਰੀਆਂ ਲਵਾਇਓ ਦਰਸ਼ਨ ਕਰਕੇ। ਜਿਹੜੀ ਬੇਰੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰੂ ਨਾਨਕ ਪਾਤਸ਼ਾਹ ਦੀ ਇਹ ਦਾਤਣ ਦੇ ਵਿੱਚੋਂ ਜਿਹੜੀ ਹਰੀ ਹੋਈ ਬੇਰੀ ਆ ਇਹ, ਇੱਥੇ ਗੁਰੂ ਨਾਨਕ ਪਾਤਸ਼ਾਹ ਆਪ ਰਹਿੰਦੇ ਰਹੇ ਆ। ਇਸ ਜਗ੍ਹਾ ਦੇ ਉੱਪਰ ਚੱਲਦੇ ਫਿਰਦੇ ਸੀ ਗੁਰੂ ਨਾਨਕ ਪਾਤਸ਼ਾਹ। ਇਸ ਜਗ੍ਹਾ ਦੇ ਉੱਪਰ ਰੋਜ਼ ਇਸ਼ਨਾਨ ਕਰਨ ਆਇਆ ਕਰਦੇ ਸੀ। ਫਿਰ ਇਸ ਜਗ੍ਹਾ ਦੇ ਉੱਪਰ ਬੇਰੀ ਦੀ ਦਾਤਣ ਕਰਿਆ ਕਰਦੇ ਸੀ ਤੇ ਇਹ ਬੇਰੀ ਉਸੇ ਦਾਤਣ ਦੇ ਵਿੱਚੋਂ ਹਰੀ ਹੋਈ ਆ। ਇਹ ਗੁਰਦੁਆਰਾ ਬੇਰ ਸਾਹਿਬ ਆ ਸੁਲਤਾਨਪੁਰ ਲੋਧੀ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇਧਰਲੇ ਪਾਸੇ ਆਪਾਂ ਤੁਹਾਨੂੰ ਉਹ ਵੇਈ ਦੇ ਦਰਸ਼ਨ ਕਰਾਵਾਂਗੇ ਜਿੱਥੇ ਗੁਰੂ ਸਾਹਿਬ ਪਹਿਲੀ ਪਾਤਸ਼ਾਹ ਆਪ ਇਸ਼ਨਾਨ ਕਰਨ ਆਇਆ ਕਰਦੇ ਸੀ। ਉਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਸਾਰੀਆਂ ਸੰਗਤਾਂ ਦਰਸ਼ਨ ਕਰੋ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਧਰੋਂ ਆ ਕੇ ਗੁਰਦੁਆਰਾ ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਬੇਰ ਸਾਹਿਬ, ਇਹ ਉਹ ਗੁਰੂ ਨਾਨਕ ਪਾਤਸ਼ਾਹ ਜਿਸ ਨੇ ਸਾਰੀ ਦੁਨੀਆ ਨੂੰ ਤਾਰਤਾ। ਦਰਸ਼ਨ ਕਰਾ ਰਹੇ ਤੁਹਾਨੂੰ ਆਪਾਂ ਗੁਰਦੁਆਰਾ ਬੇਰ ਸਾਹਿਬ ਦੇ। ਇੱਕ ਵਾਰੀ ਸੁਲਤਾਨਪੁਰ ਸਾਹਿਬ ਆ ਕੇ ਦਰਸ਼ਨ ਜ਼ਰੂਰ ਕਰਿਓ ਤੁਸੀਂ। ਫਿਰ ਵੀ ਇਸ ਨੂੰ ਲੱਗੇ ਹੋਏ ਆ, ਹਜੇ ਵੀ ਲੱਗਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ। ਤੁਸੀਂ ਦੇਖ ਲਓ, ਬੇਰ ਹਜੇ ਵੀ ਲੱਗਦੇ ਆ, ਗੁਰੂ ਸਾਹਿਬ ਦੀ ਕਿਰਪਾ ਇਹ। ਜੇ ਕਿਤੇ ਇੱਕ ਅੱਧਾ ਬੇਰ ਮਿਲ ਜੇ ਤਾਂ ਕਿਸਮਤ ਵਾਲੀਆਂ, ਥੱਲੇ ਡਿੱਗਿਆ ਪਰ ਤੋੜਨਾ ਮਨਾ ਹੈ ਲਿਖਿਆ ਹੋਇਆ। ਇਹ ਉਹ ਬੇਰੀ ਆ, ਉਸ ਤਰ੍ਹਾਂ ਦੀ ਹਰੀ ਭਰੀ ਖੜੀ ਆ। ਤੁਸੀਂ ਕਰ ਲਓ ਦਰਸ਼ਨ ਭਾਗਾਂ ਵਾਲਿਓ, ਵੇਖ ਲਓ ਕਿੰਨੇ ਵਰੇ ਹੋ ਗਏ ਆ ਇਸ ਬੇਰੀ ਨੂੰ। ਕਰਾਮਾਤ ਹੀ ਆ। ਜਿਹੜੇ ਕਹਿੰਦੇ ਕਿ ਕਰਾਮਾਤ ਕੀ ਹੁੰਦੀ ਆ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਆਹ ਹੁੰਦੀ ਸਾਡੇ ਗੁਰੂਆਂ ਦੀ ਕਰਾਮਾਤ। ਜਿਹੜੀਆਂ ਚੀਜ਼ਾਂ ਨੂੰ ਹੱਥ ਲੱਗ ਗਏ, ਉਹ ਚੀਜ਼ਾਂ ਜੁਗੋ ਜੁਗ ਅਟੱਲ ਹੀ ਹੋ ਗਈਆਂ ਤੇ ਉਹ ਹਜੇ ਵੀ ਉਸੇ ਤਰ੍ਹਾਂ ਬਰਕਰਾਰ ਆ। ਜਿਵੇਂ ਬੇਰੀ ਹਜੇ ਪੰਜਾਂ ਸੱਤਾਂ ਵਰਿਆਂ ਦੀ ਹੁੰਦੀ ਆ, ਇਸ ਤਰ੍ਹਾਂ ਦਾ ਨਿਖਾਰ ਆ ਬੇਰੀ ਦੇ ਵਿੱਚ, ਹਜੇ ਵੀ ਉਸੇ ਤਰ੍ਹਾਂ ਹੀ ਪਿਆ ਵਾ। ਇਸ ਬੇਰੀ ਦੇ ਜਗ੍ਹਾ ਦੇ ਥੱਲੇ ਆ ਕੇ ਇੱਥੇ ਸਥਾਨ ਤੇ ਬੈਠ ਕੇ ਪਾਠ ਕਰਦੇ ਆ ਲੋਕ, ਰਹਿਰਾਸ ਸੁਖਮਨੀ ਸਾਹਿਬ ਦੇ ਪਾਠ ਕਰਦੇ ਆ ਤੇ ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਆ। ਇੱਧਰ ਉਹ ਜਿਹੜਾ ਤੁਹਾਨੂੰ ਦ੍ਰਿਸ਼ ਆਪਾਂ ਦਿਖਾਉਣ ਜਾ ਰਹੇ ਆ, ਦਰਸ਼ਨ ਕਰਾਉਣ ਜਾ ਰਹੇ ਆ, ਉਹ ਸੁੰਦਰ ਬੇਈ ਆ ਜਿਸ ਦੇ ਕੰਢੇ ਤੇ ਗੁਰੂ ਨਾਨਕ ਪਾਤਸ਼ਾਹ ਰੋਜ਼ ਆਇਆ ਕਰਦੇ ਸੀ ਤੇ ਇਸ਼ਨਾਨ ਕਰਿਆ ਕਰਦੇ ਸੀ। ਇੱਥੇ ਕਈ ਭੁੱਲੇ ਭਟਕੇ ਲੋਕਾਂ ਨੂੰ ਵਹਿਮ ਭਰਮ ਦੇ ਵਿੱਚੋਂ ਬਾਹਰ ਵੀ ਕੱਢਿਆ ਤੇ ਸਿੱਧੇ ਰਸਤੇ ਪਾਇਆ। ਕਿਰਤ ਕਰਨ, ਨਾਮ ਜਪਣ, ਵੰਡ ਕੇ ਛਕਣ ਦਾ ਜਿਹੜਾ ਉਹ ਸੰਦੇਸ਼ ਦਿੱਤਾ। ਇਸੇ ਉਹ ਇਹ ਉਹੀ ਵੇਈ ਆ, ਕਾਲੀ ਵੇਈ ਆ, ਜਿਸ ਦੇ ਕੰਢੇ ਤੇ ਗੁਰੂ ਨਾਨਕ ਪਾਤਸ਼ਾਹ ਆਇਆ ਕਰਦੇ ਸੀ।
ਇਹ ਜਿਹੜੀ ਵੇਈ ਦੀ ਸਫਾਈ ਆ, ਸੁੰਦਰਤਾ, ਇਹ ਹੁਣ ਤੁਸੀਂ ਦੇਖ ਸਕਦੇ ਆ। ਪਹਿਲਾਂ ਇਹ ਵੇਈ ਦਾ ਜਿਹੜਾ ਦ੍ਰਿਸ਼ ਕੁਝ ਹੋਰ ਹੀ ਹੁੰਦਾ ਸੀ, ਪਰ ਜਿਹੜੀ ਹੁਣ ਇਹ ਵੇਈ ਬਹੁਤ ਹੀ ਸੋਹਣੀ ਬਣ ਚੁੱਕੀ ਆ। ਤੇ ਇਸੇ ਹੀ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ ਤੇ ਇਸੇ ਹੀ ਜਗ੍ਹਾ ਦੇ ਉੱਪਰ ਗੁਰਦੁਆਰਾ ਬੇਰ ਸਾਹਿਬ ਆ। ਇਹ ਇਹ ਸੁਲਤਾਨਪੁਰ ਲੋਧੀ ਆ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਤੇਰਾਂ ਤੇਰਾਂ ਤੋਲੀਆਂ ਸੀ। ਇਸ ਸੁਲਤਾਨਪੁਰ ਦੀ ਪਵਿੱਤਰ ਧਰਤੀ ਗੁਰੂ ਨਾਨਕ ਪਾਤਸ਼ਾਹੀ ਚਰਨ ਛੋਹ ਧਰਤੀ ਆ, ਜਿਸ ਤੇ ਕਈ ਗੁਰਦੁਆਰਾ ਸਾਹਿਬ ਆ। ਉਹ ਦਰਸ਼ਨ ਤੁਸੀਂ ਇੱਥੇ ਆ ਕੇ ਉਹਨਾਂ ਦੇ ਕਰ ਸਕਦੇ ਹੋ। ਆਪਾਂ ਜਿਹੜੇ ਦਰਸ਼ਨ ਤੁਹਾਨੂੰ ਗੁਰਦੁਆਰਾ ਬੇਰ ਸਾਹਿਬ ਦੇ ਕਰਾ ਰਹੇ ਆ।